ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਵਧੀਆ ਸਹੂਲਤ ਦਿੱਤੀ ਹੈ। ਆਮ ਆਦਮੀ ਕਲੀਨਿਕ ਪੰਜਾਬ ਵਿੱਚ ਆਈ ਸਿਹਤ ਕ੍ਰਾਂਤੀ ਦਾ ਚਿਹਰਾ ਹਨ। ਇਹਨਾਂ ਕਲੀਨਿਕਾਂ 'ਚ ਹਰ ਕਿਸਮ ਦੀ ਡਾਕਟਰੀ ਸਹੂਲਤ ਦਿੱਤੀ ਜਾਂਦੀ ਹੈ। ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਤੇ ਸੰਤਾਲੀ ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਨੇ।
ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ ਇਹਦੇ ਵਿੱਚ ਕਿ ਲੋਕੀ ਆਪਣੇ ਛੋਟੀ ਛੋਟੀ ਬਿਮਾਰੀਆਂ, ਬੁਖਾਰ, ਜ਼ੁਕਾਮ, ਖਾਂਸੀ ਦਾ, ਛੋਟੇ ਹੋਰ ਬਿਮਾਰੀਆਂ ਦਾ ਇਲਾਜ ਇੱਥੇ ਕਰਵਾ ਰਹੇ ਆ ਫ੍ਰੀ ਦੇ ਵਿੱਚ।
ਦੋ ਹਜ਼ਾਰ ਚੌਵੀ 'ਚ ਸਾਡਾ ਇਹ ਸੈਂਟਰ ਸ਼ੁਰੂ ਹੋਇਆ ਸੀਗਾ, ਉਸ ਤੋਂ ਮੈਂ ਇੱਥੇ ਹੂੰ ਅਤੇ ਪੇਸ਼ੈਂਟ ਸਾਡੇ ਕੋਲ ਰੂਟੀਨ 'ਚ ਕਾਫੀ ਆਉਂਦੇ ਆ। ਮਤਲਬ ਉਹਨਾਂ ਦਾ ਰੂਟੀਨ, ਜੇ ਕਿਸੇ ਨੂੰ ਲੋੜ ਹੋਵੇ, ਉਹਨਾਂ ਦੇ ਬਲੱਡ ਟੈਸਟ ਜਿਹੜੇ ਰੂਟੀਨ ਟੈਸਟ ਹੈ, ਉਹ ਸਾਰੇ ਹੋ ਜਾਂਦੇ ਆ, ਫ੍ਰੀ ਆਫ ਕੋਸਟ ਹੁੰਦੇ ਆ। ਅਤੇ ਕੰਸਰਨ ਉਹਨਾਂ ਦੇ ਜਿਹੜੀ ਵੀ ਉਹਨਾਂ ਦੀ ਏਲਮੈਂਟ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਦਵਾਈ ਵੀ ਦੇ ਕੇ ਭੇਜਦੇ ਹਾਂ।
ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਤਾਂ ਦੁੱਖ ਦੀ ਇਸ ਘੜੀ ਵਿੱਚ ਐਮਐਲਏ ਡਾਕਟਰ ਅਜੇ ਗੁਪਤਾ ਪਹੁੰਚੇ ਨੇ, ਜਿਹੜਾ ਪੀੜਿਤ ਪਰਿਵਾਰ ਹੈ ਉਹਨਾਂ ਨੂੰ ਅ, ਸਹਾਇਤਾ ਰਾਸ਼ੀ ਦਾ ਚੈੱਕ ਦਿੱਤਾ ਗਿਆ। ਸਰ, ਕੀ ਕਹਿਣਾ ਜੀ, ਜਿਹੜਾ ਕਿ ਬਹੁਤ ਮੁਸ਼ਕਲ ਹੁੰਦੀ ਜਦੋਂ ਛੱਤ ਡਿੱਗ ਪਵੇ ਤਾਂ ਪਰਿਵਾਰ ਵਾਸਤੇ ਬਹੁਤ ਮੁਸ਼ਕਲ, ਹੁਣ ਕਿਰਾਏ ਤੇ ਰਹਿ ਰਿਹਾ ਪਰਿਵਾਰ।
ਹਾਂਜੀ, ਮੈਨੂੰ ਪਤਾ ਲੱਗਾ ਸੀ ਸ਼ੁੱਕਰਵਾਰ, ਉਸੇ ਦਿਨ ਹੀ ਆਪਾਂ ਆਏ ਸੀਗੇ ਇੱਥੇ, ਆ ਕੇ ਅਮਰਜੀਤ ਹੋਣਾਂ ਨੂੰ ਮਿਲੇ ਸੀ ਔਰ ਨੀਲਮ ਭੈਣ ਜੀ ਇਹਨਾਂ ਦਾ ਵੀ ਅਸੀਂ ਦੇਖਿਆ ਸੀ।
ਜੀ।
ਇਹ ਤੁਹਾਨੂੰ ਪਤਾ ਬਾਰਿਸ਼ਾਂ ਪਿਛਲੇ ਦਿਨਾਂ 'ਚ ਬਹੁਤ ਹੋਈਆਂ, ਉਹ ਕੁਦਰਤੀ ਆਫਤ ਕਰਕੇ ਇਹਨਾਂ ਦਾ ਜਿਹੜਾ ਸੀਗਾ ਛੱਤ ਡਿੱਗ ਪਈ ਅਤੇ ਮੈਂ ਇਹਨਾਂ ਨੂੰ ਪ੍ਰੋਮਿਸ ਕਰਕੇ ਗਿਆ ਸੀ ਕਿ ਮੰਡੇ ਨੂੰ ਅਸੀਂ ਤੁਹਾਨੂੰ ਆ ਕੇ ਜਿਹੜੀ ਸਰਕਾਰ ਵੱਲੋਂ ਸਹਾਇਤਾ ਉਹ ਉਹਦਾ ਅੱਜ ਅਸੀਂ ਦੋਨਾਂ ਪਰਿਵਾਰਾਂ ਨੂੰ, ਅਮਰਜੀਤ ਸਿੰਘ ਉਹਨਾਂ ਨੂੰ ਵੀ ਔਰ ਨੀਲਮ ਜੀ ਨੂੰ ਵੀ, ਇੱਕ ਲੱਖ ਵੀਹ ਹਜ਼ਾਰ ਦਾ ਚੈੱਕ ਜਿਹੜਾ ਅਸੀਂ ਇਹਨਾਂ ਨੂੰ ਦੇ ਕੇ ਜਾ ਰਹੇ ਹਾਂ।
ਜੀ। ਹੂੰ
ਔਰ ਅੱਗੇ ਵਾਸਤੇ ਵੀ ਇਨ ਫਿਊਚਰ ਅਗਰ ਕੋਈ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤੇ ਇਹਨਾਂ ਦਾ ਸੇਵਾਦਾਰ ਅਜੇ ਗੁਪਤਾ ਇਹਨਾਂ ਦੇ ਨਾਲ ਖੜ੍ਹਾ ਹੈ ਚੌਵੀ ਘੰਟੇ। ਸਾਡੀ ਸਾਰੀ ਟੀਮ, ਚਾਹੇ ਉਹ ਰਾਜੂ ਭਾਟੀਆ, ਚਾਹੇ ਸਾਡੇ ਸਰਪੰਚ ਸਾਹਿਬ ਆਏ ਨੇ ਮੂਲੇ ਚੱਕ ਤੋਂ ਹਰਜੀਤ ਸਿੰਘ ਹੋਣੀ, ਗੁਰਦਾਸ ਸਿੰਘ ਹੋਣੀ ਬੜੀ ਸੇਵਾ ਕਰ ਰਹੇ ਨੇ, ਸਾਹਿਬ ਸਿੰਘ ਹੋਣੀ, ਸਾਰੇ ਬੜੇ ਮਿਹਨਤੀ ਨੇ। ਹਾਂਜੀ, ਵਿੱਕੀ ਹੈ, ਫਿਰ ਅਮਰ ਢਿੱਲੋਂ ਹੈ, ਦਿਲਬਾਗ ਹੈ, ਠੀਕ ਹੈ, ਆਪਣਾ ਰਾਜਾ। ਸੋ ਸਾਰੇ ਅਸੀਂ ਸਾਡੀ ਸਾਰੀ ਟੀਮ ਜਿਹੜੀ ਹੈ ਸੈਂਟਰ ਹਲਕੇ ਦੀ ਬੜੀ ਵੱਡੀ ਟੀਮ ਹੈ ਔਰ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਟੀਮ ਵੱਡੀ ਹੋਵੇ ਤਾਂ ਜੋ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ, ਕਿਉਂਕਿ ਇਹ ਸਰਕਾਰ ਜਿਹੜੀ ਹੈ ਵਚਨਬੱਧ ਹੈ ਲੋਕਾਂ ਦੇ ਨਾਲ ਕਿ ਜਦੋਂ ਕਿਤੇ ਲੋਕਾਂ ਦੇ ਕੋਈ ਸੁੱਖ ਦੁੱਖ ਦੀ ਘੜੀ ਆਏਗੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਚੌਵੀ ਘੰਟੇ ਇਹਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਇਹਨਾਂ ਦੇ ਦੁੱਖਾਂ ਦੇ ਤਕਲੀਫਾਂ ਦੇ ਭਾਈਵਾਲ ਹਾਂ।
ਹੂੰ
ਉਸ ਵਚਨ ਨੂੰ ਪੂਰਾ ਕਰਦੇ ਹੋਏ ਅੱਜ ਮੈਂ ਇੱਥੇ ਆਇਆ। ਹੋਰ ਵੀ ਮੈਨੂੰ ਪਤਾ ਲੱਗਾ ਕਿ ਹਰੀਪੁਰੇ ਸਾਈਡ 'ਤੇ ਜਿਹੜੀਆਂ ਛੱਤਾਂ ਡਿੱਗੀਆਂ, ਉੱਥੇ ਵੀ ਅਸੀਂ ਇੱਕ ਅੱਧੇ ਦਿਨ 'ਚ ਹੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਵੀ ਜਿਹੜੀ ਸਰਕਾਰ ਵੱਲੋਂ ਜਿਹੜੀ ਸਹਾਇਤਾ ਉਹ ਉੱਥੇ ਦੇ ਕੇ ਆਵਾਂਗੇ।
ਜੀ।
ਤੁਸੀਂ ਵੀ ਮੇਰੇ ਨਾਲ ਆਇਓ ਅਤੇ ਦੱਸਿਓ ਕਿ ਕਿਸ ਤਰ੍ਹਾਂ ਸਰਕਾਰ, ਲੋਕੀ ਕਹਿੰਦੇ ਨਾ ਬਦਲਾਅ ਬਦਲਾਅ, ਇਹ ਬਦਲਾਅ ਹੈ।
ਹੂੰ ਹੂੰ
ਪਹਿਲੇ ਕੋਈ ਪੁੱਛਣ ਹੀ ਨਹੀਂ ਸੀ ਆਉਂਦਾ, ਕੋਈ ਪੁੱਛਦਾ ਨਹੀਂ ਸੀ ਕਿਸੇ ਨੂੰ ਅਗਰ ਛੱਤ ਡਿੱਗ ਜਾਂਦੀ ਸੀ, ਕੋਈ ਦੁੱਖ ਤਕਲੀਫ। ਹੁਣ ਹੜ੍ਹਾਂ 'ਚ ਦੇਖੋ ਤੁਸੀਂ ਕਿੰਨੀ ਸਰਕਾਰ ਇਸ ਵੇਲੇ ਕਿੰਨੀ ਜ਼ਿਆਦਾ ਗਰਾਊਂਡ ਜ਼ੀਰੋ 'ਤੇ, ਮੈਂ ਵੀ ਗਿਆ ਉੱਥੇ, ਅਸੀਂ ਜਾ ਕੇ ਉੱਥੇ ਆਪਣਾ ਜਿੰਨੇ ਜੋਗੇ ਹੈਗੇ ਆ ਅਸੀਂ ਸੇਵਾ ਕੀਤੀ ਲੋਕਾਂ ਦੀ ਜਾ ਕੇ ਉੱਥੇ ਗਏ ਹਾਂ, ਉਹਨਾਂ ਪਿੰਡਾਂ 'ਚ ਗਏ ਹਾਂ ਜਿੱਥੇ ਕੋਈ ਵੀ ਨਹੀਂ ਪਹੁੰਚਿਆ, ਉਹਨਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਰਾਹਤ ਸਮੱਗਰੀ, ਮੇਰੇ ਨਾਲ ਮੇਰੀ ਸਾਰੀ ਟੀਮ ਗਈ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਕਿ ਵੀ ਅਸੀਂ ਤੁਹਾਡੇ ਦੁੱਖ ਤਕਲੀਫ 'ਚ ਖਲੋਵਾਂਗੇ, ਉਹਦੇ ਲਈ ਸਰਕਾਰ ਖੜ੍ਹੀ ਹੈ। ਔਰ ਜਿੱਥੇ ਕਿਤੇ ਵੀ ਕਿਸੇ ਨੂੰ ਵੀ ਐਮ ਐਲ ਏ ਦੀ ਲੋੜ ਹੋਵੇ, ਸਰਕਾਰ ਦੀ ਲੋੜ ਹੋਵੇ, ਅਸੀਂ ਉੱਥੇ ਆਵਾਂਗੇ।
ਬਿਲਕੁਲ ਡਾਕਟਰ ਸਾਹਿਬ,
ਡਾਕਟਰ ਸਾਹਿਬ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੀ ਨਾ ਹੋਣ ਕਿ ਜਿਹੜੀਆਂ ਬਾਲੇ ਵਾਲੀਆਂ ਛੱਤਾਂ ਨੇ, ਪਹਿਲਾਂ ਹੀ ਵਿਭਾਗ ਉਹਨਾਂ ਨੂੰ ਜਿਹੜੀ ਉਹ ਸਕੀਮ ਦੇ ਦੇਵੇ ਤੇ ਇਹੋ ਜਿਹੇ ਹਾਲਾਤ ਹੀ ਨਾ ਹੋਣ?
ਹੂੰ
ਹਾਂ, ਅਸੀਂ ਅਸੀਂ ਕੈਂਪਸ ਪਹਿਲਾਂ ਵੀ ਲਗਾਏ ਆ, ਹਾਥੀ ਗੇਟ ਤੁਸੀਂ ਵੀ ਆਉਂਦੇ ਰਹੇ ਹੋ, ਕੈਂਪ ਲਗਾਏ ਅਸੀਂ ਬਾਲਿਆਂ ਦੀ ਛੱਤਾਂ ਦੇ। ਹੁਣ ਸਰਕਾਰ ਆਪਕੇ ਦੁਆਰ ਦੇ ਵਿੱਚ ਵੀ ਬਾਲਿਆਂ ਦੀ ਛੱਤਾਂ ਦੇ ਜਿਹੜੀ ਸਰਕਾਰੀ ਟੀਮ ਹੈ ਉਹ ਵੀ ਆਉਂਦੀ ਰਹੀ ਹੈ। ਹੁਣ ਅਸੀਂ ਦੁਬਾਰਾ ਜਿਹੜਾ ਪਲਾਨ ਕਰਕੇ ਆਪਣੇ ਹਾਥੀ ਗੇਟ ਆਫਿਸ 'ਚ ਜਾਂ ਫਿਰ ਇਲਾਕਿਆਂ 'ਚ ਜਾ ਕੇ, ਵੱਖ-ਵੱਖ ਇਲਾਕਿਆਂ 'ਚ, ਆਹ ਵਿੱਚ ਜਿਹੜੀ ਕੁਦਰਤੀ ਆਫਤ ਆ ਗਈ ਹੈ, ਇਹਦੇ ਕਰਕੇ ਸਾਡਾ ਜਿਹੜੀ ਪਲੈਨਿੰਗ ਸੀਗੀ ਲੋਕਾਂ ਦੇ ਘਰ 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 ਜਾ ਕੇ ਉਹਨਾਂ ਨੂੰ ਦੁੱਖ ਤਕਲੀਫਾਂ ਪੁੱਛਣ ਦੀ, ਬਾਲਿਆਂ ਦੀਆਂ ਛੱਤਾਂ ਪੁੱਛਣ ਦੀ, ਉਹ ਥੋੜ੍ਹਾ ਡਿਲੇ ਹੋ ਗਈ ਹੈ due to the floods. Otherwise ਅਸੀਂ ਸਾਡਾ ਇਹ ਪਲਾਨ ਹੈ ਕਿ ਅਸੀਂ ਇਨ ਫਿਊਚਰ ਬੜੀ ਜਲਦੀ ਹੀ ਉੱਧਰ ਰੀਹੈਬਲੀਟੇਸ਼ਨ ਕਰਕੇ ਅਤੇ ਅਸੀਂ ਇੱਧਰ ਜਿਹੜਾ ਲੋਕਾਂ ਦੇ ਘਰਾਂ 'ਚ ਆਪ ਜਾਵਾਂਗੇ, ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਘਰ ਦੇ ਵਿੱਚ ਜਾ ਕੇ ਪੁੱਛਾਂਗੇ ਕਿ ਕੋਈ ਦੁੱਖ ਦੁੱਖ ਤਕਲੀਫ ਹੈਗੀ ਹੈ ਤਾਂ ਦੱਸੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਡੀ ਪਾਰਟੀ ਦੇ ਕੌਮੀ ਕਨਵੀਨਰ ਤੁਹਾਡੇ ਨਾਲ ਖੜ੍ਹੇ ਆ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਜਿਹੜੇ ਪੰਜਾਬ ਦੇ ਪ੍ਰਭਾਰੀ ਉਹ ਤੁਹਾਡੇ ਨਾਲ ਨੇ ਚੌਵੀ ਘੰਟੇ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਕਿ ਬਿਮਾਰ ਹੋਣ ਦੇ ਬਾਵਜੂਦ ਵੀ ਹਸਪੀਟਲ ਦੇ ਵਿੱਚ ਐਡਮਿਟਿਡ ਨੇ, ਪਰ ਫਿਰ ਵੀ ਉੱਥੇ ਜਿਹੜੀਆਂ ਮੀਟਿੰਗਸ ਲੈ ਰਹੇ ਨੇ। ਇਹੋ ਜਿਹਾ ਮੁੱਖ ਮੰਤਰੀ ਕਦੀ ਦੇਖਿਆ ਪਹਿਲੇ ਪੰਜਾਬ 'ਚ?
ਉਹਨਾਂ ਦੀ ਸਿਹਤ ਵਿੱਚ ਸੁਧਾਰ ਨਜ਼ਰ ਆ ਰਿਹਾ ਜੀ?
ਹਾਂ, ਮੈਂ ਪਹਿਲੀ ਗੱਲ ਤੇ ਪਰਮਾਤਮਾ ਅੱਗੇ ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਜਿਹੜਾ ਤੰਦਰੁਸਤ ਕਰਨ, ਤਾਂ ਜੋ ਲੋਕਾਂ ਦੀ ਜਿਹੜੀ ਸੇਵਾ ਕਰ ਰਹੇ ਨੇ ਉਹ ਕਰੀ ਜਾਣ। ਅਤੇ ਬਾਕੀ ਉਹਨਾਂ ਦੀ ਸਿਹਤ 'ਚ ਕਾਫੀ ਸੁਧਾਰ ਹੈ, ਆਉਣ ਵਾਲੇ ਇੱਕ ਦੋ ਦਿਨਾਂ 'ਚ ਉਹਨਾਂ ਨੂੰ ਸ਼ਾਇਦ ਉੱਥੋਂ ਹਸਪੀਟਲ ਤੋਂ ਛੁੱਟੀ ਵੀ ਮਿਲ ਜਾਏਗੀ ਔਰ ਚੜ੍ਹਦੀ ਕਲਾ 'ਚ ਰਹਿਣ, ਇਹੋ ਹੀ ਸਾਡੀ ਅਰਦਾਸ ਹੈ।
ਡਾਕਟਰ ਸਾਹਿਬ, ਤੁਸੀਂ ਕਿਹਾ ਵੀ ਬਾਲਿਆਂ ਦੀ ਛੱਤਾਂ ਵਾਸਤੇ ਕੈਂਪ ਲਗਾਵਾਂਗੇ, ਪਰ ਜਿਹੜੇ ਕਿ ਕਾਗਜ਼ੀ ਪ੍ਰਕਿਰਿਆ ਬਾਹਰ ਜ਼ਿਆਦਾ ਲੰਬੀ ਹੋ ਜਾਂਦੀ ਹੈ, ਲੋਕਾਂ ਨੂੰ ਸਮੇਂ ਸਿਰ ਪੈਸੇ ਨਹੀਂ ਮਿਲ ਪਾਉਂਦੇ।
ਅਸੀਂ ਦੇਖੋ ਜੀ, ਕੋਸ਼ਿਸ਼ ਸਾਡੀ ਇਹੋ ਹੀ ਹੁੰਦੀ ਹੈ ਕਿ ਜੇ ਕਿਸੇ ਨੇ ਫਾਰਮ ਭਰਿਆ ਅਤੇ ਉਹਨੂੰ, ਪਰ ਇਹ ਆਲਰੇਡੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹਦਾ ਪ੍ਰੋਸੀਜਰ ਹੀ ਕੁਛ, ਜਿਹੜਾ ਪ੍ਰੋਸੀਜਰ ਹੈ ਥੋੜ੍ਹਾ ਲੰਬਾ, ਕੋਸ਼ਿਸ਼ ਕਰਾਂਗੇ ਉਹਨੂੰ ਵੀ ਕੱਟ ਸ਼ਾਰਟ ਕਰਨ ਦੀ।
ਪ੍ਰੋਸੈਸ, ਹਾਂਜੀ ਜੀ।
ਜੀ ਬਿਲਕੁਲ, ਡਾਕਟਰ ਅਜੇ ਗੁਪਤਾ ਪਹੁੰਚੇ ਨੇ, ਅ, ਪੀੜਿਤ ਪਰਿਵਾਰਾਂ ਨੂੰ ਜਿਹੜੇ ਕਿ ਰਾ- ਸਹਾਇਤਾ ਰਾਸ਼ੀ ਦੇ ਚੈੱਕ ਦਿੱਤੇ ਗਏ ਨੇ, ਕਿਉਂਕਿ ਅ, ਪਿਛਲੇ ਹਫਤੇ ਜਿਹੜੀ ਕਿ ਇਸ ਪਰਿਵਾਰ ਦੀ ਜਿਹੜੀ ਕਿ ਉਹ ਛੱਤ ਡਿੱਗ ਗਈ ਸੀ, ਜਿਸ ਕਰਕੇ ਪਰਿਵਾਰ ਜਿਹੜਾ ਕਿ ਬੇਘਰ ਹੋ ਗਿਆ ਸੀ। ਫਿਲਹਾਲ ਜੇ ਪਰਿਵਾਰ ਦੀ ਗੱਲ ਕਰ ਲਈਏ ਤਾਂ ਪਰਿਵਾਰ ਕਿਰਾਏ ਤੇ ਰਹਿਣ ਨੂੰ ਮਜਬੂਰ ਹੈ ਔਰ ਇਹਨਾਂ ਦੀ ਜਿਹੜੀ ਮਜਬੂਰੀ ਨੂੰ ਸਮਝਦਿਆਂ ਹੋਇਆਂ ਐਮਐਲਏ ਡਾਕਟਰ ਅਜੇ ਗੁਪਤਾ ਵੱਲੋਂ ਜਿਹੜਾ ਕਿ ਇਸ ਪਰਿਵਾਰ ਨੂੰ ਸਹਾਇਤਾ ਰਾਸ਼ੀ ਜਿਹੜੀ ਕਿ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਉਸ ਦੇ ਚੈੱਕ ਦਿੱਤੇ ਗਏ ਨੇ ਤਾਂ ਜੋ ਇਹ ਆਪਣੇ ਘਰ ਦਾ ਜਿਹੜਾ ਕਿ ਮੁੜ ਤੋਂ ਲੈਂਟਰ ਪਵਾ ਸਕਣ ਤੇ ਆਪਣੇ ਮੁੜ ਤੋਂ ਘਰ ਵਿੱਚ ਜਿਹੜਾ ਕਿ ਉਹ ਰਹਿ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਦੁੱਖ ਦੀ ਇਸ ਘੜੀ ਵਿੱਚ ਐਮਐਲਏ ਡਾਕਟਰ ਅਜੇ ਗੁਪਤਾ ਪਹੁੰਚੇ ਨੇ, ਜਿਹੜਾ ਪੀੜਿਤ ਪਰਿਵਾਰ ਹੈ ਉਹਨਾਂ ਨੂੰ ਅ, ਸਹਾਇਤਾ ਰਾਸ਼ੀ ਦਾ ਚੈੱਕ ਦਿੱਤਾ ਗਿਆ। ਸਰ, ਕੀ ਕਹਿਣਾ ਜੀ, ਜਿਹੜਾ ਕਿ ਬਹੁਤ ਮੁਸ਼ਕਲ ਹੁੰਦੀ ਜਦੋਂ ਛੱਤ ਡਿੱਗ ਪਵੇ ਤਾਂ ਪਰਿਵਾਰ ਵਾਸਤੇ ਬਹੁਤ ਮੁਸ਼ਕਲ, ਹੁਣ ਕਿਰਾਏ ਤੇ ਰਹਿ ਰਿਹਾ ਪਰਿਵਾਰ।
ਹਾਂਜੀ, ਮੈਨੂੰ ਪਤਾ ਲੱਗਾ ਸੀ ਸ਼ੁੱਕਰਵਾਰ, ਉਸੇ ਦਿਨ ਹੀ ਆਪਾਂ ਆਏ ਸੀਗੇ ਇੱਥੇ, ਆ ਕੇ ਅਮਰਜੀਤ ਹੋਣਾਂ ਨੂੰ ਮਿਲੇ ਸੀ ਔਰ ਨੀਲਮ ਭੈਣ ਜੀ ਇਹਨਾਂ ਦਾ ਵੀ ਅਸੀਂ ਦੇਖਿਆ ਸੀ।
ਜੀ।
ਇਹ ਤੁਹਾਨੂੰ ਪਤਾ ਬਾਰਿਸ਼ਾਂ ਪਿਛਲੇ ਦਿਨਾਂ 'ਚ ਬਹੁਤ ਹੋਈਆਂ, ਉਹ ਕੁਦਰਤੀ ਆਫਤ ਕਰਕੇ ਇਹਨਾਂ ਦਾ ਜਿਹੜਾ ਸੀਗਾ ਛੱਤ ਡਿੱਗ ਪਈ ਅਤੇ ਮੈਂ ਇਹਨਾਂ ਨੂੰ ਪ੍ਰੋਮਿਸ ਕਰਕੇ ਗਿਆ ਸੀ ਕਿ ਮੰਡੇ ਨੂੰ ਅਸੀਂ ਤੁਹਾਨੂੰ ਆ ਕੇ ਜਿਹੜੀ ਸਰਕਾਰ ਵੱਲੋਂ ਸਹਾਇਤਾ ਉਹ ਉਹਦਾ ਅੱਜ ਅਸੀਂ ਦੋਨਾਂ ਪਰਿਵਾਰਾਂ ਨੂੰ, ਅਮਰਜੀਤ ਸਿੰਘ ਉਹਨਾਂ ਨੂੰ ਵੀ ਔਰ ਨੀਲਮ ਜੀ ਨੂੰ ਵੀ, ਇੱਕ ਲੱਖ ਵੀਹ ਹਜ਼ਾਰ ਦਾ ਚੈੱਕ ਜਿਹੜਾ ਅਸੀਂ ਇਹਨਾਂ ਨੂੰ ਦੇ ਕੇ ਜਾ ਰਹੇ ਹਾਂ।
ਜੀ। ਹੂੰ
ਔਰ ਅੱਗੇ ਵਾਸਤੇ ਵੀ ਇਨ ਫਿਊਚਰ ਅਗਰ ਕੋਈ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤੇ ਇਹਨਾਂ ਦਾ ਸੇਵਾਦਾਰ ਅਜੇ ਗੁਪਤਾ ਇਹਨਾਂ ਦੇ ਨਾਲ ਖੜ੍ਹਾ ਹੈ ਚੌਵੀ ਘੰਟੇ। ਸਾਡੀ ਸਾਰੀ ਟੀਮ, ਚਾਹੇ ਉਹ ਰਾਜੂ ਭਾਟੀਆ, ਚਾਹੇ ਸਾਡੇ ਸਰਪੰਚ ਸਾਹਿਬ ਆਏ ਨੇ ਮੂਲੇ ਚੱਕ ਤੋਂ ਹਰਜੀਤ ਸਿੰਘ ਹੋਣੀ, ਗੁਰਦਾਸ ਸਿੰਘ ਹੋਣੀ ਬੜੀ ਸੇਵਾ ਕਰ ਰਹੇ ਨੇ, ਸਾਹਿਬ ਸਿੰਘ ਹੋਣੀ, ਸਾਰੇ ਬੜੇ ਮਿਹਨਤੀ ਨੇ। ਹਾਂਜੀ, ਵਿੱਕੀ ਹੈ, ਫਿਰ ਅਮਰ ਢਿੱਲੋਂ ਹੈ, ਦਿਲਬਾਗ ਹੈ, ਠੀਕ ਹੈ, ਆਪਣਾ ਰਾਜਾ। ਸੋ ਸਾਰੇ ਅਸੀਂ ਸਾਡੀ ਸਾਰੀ ਟੀਮ ਜਿਹੜੀ ਹੈ ਸੈਂਟਰ ਹਲਕੇ ਦੀ ਬੜੀ ਵੱਡੀ ਟੀਮ ਹੈ ਔਰ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਟੀਮ ਵੱਡੀ ਹੋਵੇ ਤਾਂ ਜੋ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ, ਕਿਉਂਕਿ ਇਹ ਸਰਕਾਰ ਜਿਹੜੀ ਹੈ ਵਚਨਬੱਧ ਹੈ ਲੋਕਾਂ ਦੇ ਨਾਲ ਕਿ ਜਦੋਂ ਕਿਤੇ ਲੋਕਾਂ ਦੇ ਕੋਈ ਸੁੱਖ ਦੁੱਖ ਦੀ ਘੜੀ ਆਏਗੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਚੌਵੀ ਘੰਟੇ ਇਹਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਇਹਨਾਂ ਦੇ ਦੁੱਖਾਂ ਦੇ ਤਕਲੀਫਾਂ ਦੇ ਭਾਈਵਾਲ ਹਾਂ।
ਹੂੰ
ਉਸ ਵਚਨ ਨੂੰ ਪੂਰਾ ਕਰਦੇ ਹੋਏ ਅੱਜ ਮੈਂ ਇੱਥੇ ਆਇਆ। ਹੋਰ ਵੀ ਮੈਨੂੰ ਪਤਾ ਲੱਗਾ ਕਿ ਹਰੀਪੁਰੇ ਸਾਈਡ 'ਤੇ ਜਿਹੜੀਆਂ ਛੱਤਾਂ ਡਿੱਗੀਆਂ, ਉੱਥੇ ਵੀ ਅਸੀਂ ਇੱਕ ਅੱਧੇ ਦਿਨ 'ਚ ਹੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਵੀ ਜਿਹੜੀ ਸਰਕਾਰ ਵੱਲੋਂ ਜਿਹੜੀ ਸਹਾਇਤਾ ਉਹ ਉੱਥੇ ਦੇ ਕੇ ਆਵਾਂਗੇ।
ਜੀ।
ਤੁਸੀਂ ਵੀ ਮੇਰੇ ਨਾਲ ਆਇਓ ਅਤੇ ਦੱਸਿਓ ਕਿ ਕਿਸ ਤਰ੍ਹਾਂ ਸਰਕਾਰ, ਲੋਕੀ ਕਹਿੰਦੇ ਨਾ ਬਦਲਾਅ ਬਦਲਾਅ, ਇਹ ਬਦਲਾਅ ਹੈ।
ਹੂੰ ਹੂੰ
ਪਹਿਲੇ ਕੋਈ ਪੁੱਛਣ ਹੀ ਨਹੀਂ ਸੀ ਆਉਂਦਾ, ਕੋਈ ਪੁੱਛਦਾ ਨਹੀਂ ਸੀ ਕਿਸੇ ਨੂੰ ਅਗਰ ਛੱਤ ਡਿੱਗ ਜਾਂਦੀ ਸੀ, ਕੋਈ ਦੁੱਖ ਤਕਲੀਫ। ਹੁਣ ਹੜ੍ਹਾਂ 'ਚ ਦੇਖੋ ਤੁਸੀਂ ਕਿੰਨੀ ਸਰਕਾਰ ਇਸ ਵੇਲੇ ਕਿੰਨੀ ਜ਼ਿਆਦਾ ਗਰਾਊਂਡ ਜ਼ੀਰੋ 'ਤੇ, ਮੈਂ ਵੀ ਗਿਆ ਉੱਥੇ, ਅਸੀਂ ਜਾ ਕੇ ਉੱਥੇ ਆਪਣਾ ਜਿੰਨੇ ਜੋਗੇ ਹੈਗੇ ਆ ਅਸੀਂ ਸੇਵਾ ਕੀਤੀ ਲੋਕਾਂ ਦੀ ਜਾ ਕੇ ਉੱਥੇ ਗਏ ਹਾਂ, ਉਹਨਾਂ ਪਿੰਡਾਂ 'ਚ ਗਏ ਹਾਂ ਜਿੱਥੇ ਕੋਈ ਵੀ ਨਹੀਂ ਪਹੁੰਚਿਆ, ਉਹਨਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਰਾਹਤ ਸਮੱਗਰੀ, ਮੇਰੇ ਨਾਲ ਮੇਰੀ ਸਾਰੀ ਟੀਮ ਗਈ ਹੈ।
ਜੀ।
ਸੋ ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਕਿ ਵੀ ਅਸੀਂ ਤੁਹਾਡੇ ਦੁੱਖ ਤਕਲੀਫ 'ਚ ਖਲੋਵਾਂਗੇ, ਉਹਦੇ ਲਈ ਸਰਕਾਰ ਖੜ੍ਹੀ ਹੈ ਔਰ ਜਿੱਥੇ ਕਿਤੇ ਵੀ ਕਿਸੇ ਨੂੰ ਵੀ ਐਮ ਐਲ ਏ ਦੀ ਲੋੜ ਹੋਵੇ, ਸਰਕਾਰ ਦੀ ਲੋੜ ਹੋਵੇ, ਅਸੀਂ ਉੱਥੇ ਆਵਾਂਗੇ।
ਡਾਕਟਰ ਸਾਹਿਬ, ਕੀ ਲੱਗਦਾ ਕਿ ਇਹ- ਇਸ ਤਰ੍ਹਾਂ ਦੇ ਹਾਲਾਤ ਪੈਦਾ ਹੀ ਨਾ ਹੋਣ ਕਿ ਜਿਹੜੀਆਂ ਬਾਲੇ ਵਾਲੀਆਂ ਛੱਤਾਂ ਨੇ, ਪਹਿਲਾਂ ਹੀ ਵਿਭਾਗ ਉਹਨਾਂ ਨੂੰ ਜਿਹੜੀ ਉਹ ਸਕੀਮ ਦੇ ਦੇਵੇ ਤੇ ਇਹੋ ਜਿਹੇ ਹਾਲਾਤ ਹੀ ਨਾ ਹੋਣ?
ਬਿਲਕੁਲ ਡਾਕਟਰ ਸਾਹਿਬ, ਹੂੰ
ਹਾਂ, ਅਸੀਂ ਅਸੀਂ ਕੈਂਪਸ ਪਹਿਲਾਂ ਵੀ ਲਗਾਏ ਆ, ਹਾਥੀ ਗੇਟ ਤੁਸੀਂ ਵੀ ਆਉਂਦੇ ਰਹੇ ਹੋ, ਕੈਂਪ ਲਗਾਏ ਅਸੀਂ ਬਾਲਿਆਂ ਦੀ ਛੱਤਾਂ ਦੇ। ਹੁਣ ਸਰਕਾਰ ਆਪਕੇ ਦੁਆਰ ਦੇ ਵਿੱਚ ਵੀ ਬਾਲਿਆਂ ਦੀ ਛੱਤਾਂ ਦੇ ਜਿਹੜੀ ਸਰਕਾਰੀ ਟੀਮ ਹੈ ਉਹ ਵੀ ਆਉਂਦੀ ਰਹੀ ਹੈ। ਹੁਣ ਅਸੀਂ ਦੁਬਾਰਾ ਜਿਹੜਾ ਪਲਾਨ ਕਰਕੇ ਆਪਣੇ ਹਾਥੀ ਗੇਟ ਆਫਿਸ 'ਚ ਜਾਂ ਫਿਰ ਇਲਾਕਿਆਂ 'ਚ ਜਾ ਕੇ, ਵੱਖ-ਵੱਖ ਇਲਾਕਿਆਂ 'ਚ, ਆਹ ਵਿੱਚ ਜਿਹੜੀ ਕੁਦਰਤੀ ਆਫਤ ਆ ਗਈ ਹੈ, ਇਹਦੇ ਕਰਕੇ ਸਾਡਾ ਜਿਹੜੀ ਪਲੈਨਿੰਗ ਸੀਗੀ ਲੋਕਾਂ ਦੇ ਘਰ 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 ਜਾ ਕੇ ਉਹਨਾਂ ਨੂੰ ਦੁੱਖ ਤਕਲੀਫਾਂ ਪੁੱਛਣ ਦੀ, ਬਾਲਿਆਂ ਦੀਆਂ ਛੱਤਾਂ ਪੁੱਛਣ ਦੀ, ਉਹ ਥੋੜ੍ਹਾ ਡਿਲੇ ਹੋ ਗਈ ਹੈ due to the floods. Otherwise ਅਸੀਂ ਸਾਡਾ ਇਹ ਪਲਾਨ ਹੈ ਕਿ ਅਸੀਂ ਇਨ ਫਿਊਚਰ ਬੜੀ ਜਲਦੀ ਹੀ ਉੱਧਰ ਰੀਹੈਬਲੀਟੇਸ਼ਨ ਕਰਕੇ ਅਤੇ ਅਸੀਂ ਇੱਧਰ ਜਿਹੜਾ ਲੋਕਾਂ ਦੇ ਘਰਾਂ 'ਚ ਆਪ ਜਾਵਾਂਗੇ, ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਘਰ ਦੇ ਵਿੱਚ ਜਾ ਕੇ ਪੁੱਛਾਂਗੇ ਕਿ ਕੋਈ ਦੁੱਖ ਦੁੱਖ ਤਕਲੀਫ ਹੈਗੀ ਹੈ ਤਾਂ ਦੱਸੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਡੀ ਪਾਰਟੀ ਦੇ ਕੌਮੀ ਕਨਵੀਨਰ ਤੁਹਾਡੇ ਨਾਲ ਖੜ੍ਹੇ ਆ, ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਜਿਹੜੇ ਪੰਜਾਬ ਦੇ ਪ੍ਰਭਾਰੀ, ਉਹ ਤੁਹਾਡੇ ਨਾਲ ਨੇ ਚੌਵੀ ਘੰਟੇ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਕਿ ਬਿਮਾਰ ਹੋਣ ਦੇ ਬਾਵਜੂਦ ਵੀ ਹਸਪੀਟਲ ਦੇ ਵਿੱਚ ਐਡਮਿਟਿਡ ਨੇ, ਪਰ ਫਿਰ ਵੀ ਉੱਥੇ ਜਿਹੜੀਆਂ ਮੀਟਿੰਗਸ ਲੈ ਰਹੇ ਨੇ। ਇਹੋ ਜਿਹਾ ਮੁੱਖ ਮੰਤਰੀ ਕਦੀ ਦੇਖਿਆ ਪਹਿਲੇ ਪੰਜਾਬ 'ਚ?
ਉਹਨਾਂ ਦੀ ਸਿਹਤ ਵਿੱਚ ਸੁਧਾਰ ਨਜ਼ਰ ਆ ਰਿਹਾ ਜੀ?
ਹਾਂ, ਮੈਂ ਪਹਿਲੀ ਗੱਲ ਤੇ ਪਰਮਾਤਮਾ ਅੱਗੇ ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਜਿਹੜਾ ਤੰਦਰੁਸਤ ਕਰਨ, ਤਾਂ ਜੋ ਲੋਕਾਂ ਦੀ ਜਿਹੜੀ ਸੇਵਾ ਕਰ ਰਹੇ ਨੇ ਉਹ ਕਰੀ ਜਾਣ। ਅਤੇ ਬਾਕੀ ਉਹਨਾਂ ਦੀ ਸਿਹਤ 'ਚ ਕਾਫੀ ਸੁਧਾਰ ਹੈ, ਆਉਣ ਵਾਲੇ ਇੱਕ ਦੋ ਦਿਨਾਂ 'ਚ ਉਹਨਾਂ ਨੂੰ ਸ਼ਾਇਦ ਉੱਥੋਂ ਹਸਪੀਟਲ ਤੋਂ ਛੁੱਟੀ ਵੀ ਮਿਲ ਜਾਏਗੀ ਔਰ ਚੜ੍ਹਦੀ ਕਲਾ 'ਚ ਰਹਿਣ, ਇਹੋ ਹੀ ਸਾਡੀ ਅਰਦਾਸ ਹੈ।
ਡਾਕਟਰ ਸਾਹਿਬ, ਤੁਸੀਂ ਕਿਹਾ ਵੀ ਬਾਲਿਆਂ ਦੀ ਛੱਤਾਂ ਵਾਸਤੇ ਕੈਂਪ ਲਗਾਵਾਂਗੇ, ਪਰ ਜਿਹੜੇ ਕਿ ਕਾਗਜ਼ੀ ਪ੍ਰਕਿਰਿਆ ਬਾਹਰ ਜ਼ਿਆਦਾ ਲੰਬੀ ਹੋ ਜਾਂਦੀ ਹੈ, ਲੋਕਾਂ ਨੂੰ ਸਮੇਂ ਸਿਰ ਪੈਸੇ ਨਹੀਂ ਮਿਲ ਪਾਉਂਦੇ।
ਅਸੀਂ ਦੇਖੋ ਜੀ, ਕੋਸ਼ਿਸ਼ ਸਾਡੀ ਇਹੋ ਹੀ ਹੁੰਦੀ ਹੈ ਕਿ ਜੇ ਕਿਸੇ ਨੇ ਫਾਰਮ ਭਰਿਆ ਅਤੇ ਉਹਨੂੰ, ਪਰ ਇਹ ਆਲਰੇਡੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹਦਾ ਪ੍ਰੋਸੀਜਰ ਹੀ ਕੁਛ, ਜਿਹੜਾ ਪ੍ਰੋਸੀਜਰ ਹੈ ਥੋੜ੍ਹਾ ਲੰਬਾ, ਕੋਸ਼ਿਸ਼ ਕਰਾਂਗੇ ਉਹਨੂੰ ਵੀ ਕੱਟ ਸ਼ਾਰਟ ਕਰਨ ਦੀ।
ਪ੍ਰੋਸੈਸ, ਹਾਂਜੀ ਜੀ, ਠੀਕ ਹੈ। ਬਿਲਕੁਲ ਡਾਕਟਰ ਅਜੇ ਗੁਪਤਾ ਪਹੁੰਚੇ ਨੇ, ਪੀੜਿਤ ਪਰਿਵਾਰਾਂ ਨੂੰ ਜਿਹੜੇ ਕਿ ਸਹਾਇਤਾ ਰਾਸ਼ੀ ਦੇ ਚੈੱਕ ਦਿੱਤੇ ਗਏ ਨੇ, ਕਿਉਂਕਿ ਪਿਛਲੇ ਹਫਤੇ ਜਿਹੜੀ ਕਿ ਇਸ ਪਰਿਵਾਰ ਦੀ ਜਿਹੜੀ ਕਿ ਉਹ ਛੱਤ ਡਿੱਗ ਗਈ ਸੀ, ਜਿਸ ਕਰਕੇ ਪਰਿਵਾਰ ਜਿਹੜਾ ਕਿ ਬੇਘਰ ਹੋ ਗਿਆ ਸੀ। ਫਿਲਹਾਲ ਜੇ ਪਰਿਵਾਰ ਦੀ ਗੱਲ ਕਰ ਲਈਏ ਤਾਂ ਪਰਿਵਾਰ ਕਿਰਾਏ ਤੇ ਰਹਿਣ ਨੂੰ ਮਜਬੂਰ ਹੈ ਔਰ ਇਹਨਾਂ ਦੀ ਜਿਹੜੀ ਮਜਬੂਰੀ ਨੂੰ ਸਮਝਦਿਆਂ ਹੋਇਆਂ MLA ਡਾਕਟਰ ਅਜੇ ਗੁਪਤਾ ਵੱਲੋਂ ਜਿਹੜਾ ਕਿ ਇਸ ਪਰਿਵਾਰ ਨੂੰ ਸਹਾਇਤਾ ਰਾਸ਼ੀ ਜਿਹੜੀ ਕਿ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਉਸ ਦੇ ਚੈੱਕ ਦਿੱਤੇ ਗਏ ਨੇ ਤਾਂ ਜੋ ਇਹ ਆਪਣੇ ਘਰ ਦਾ ਜਿਹੜਾ ਕਿ ਮੁੜ ਤੋਂ ਲੈਂਟਰ ਪਵਾ ਸਕਣ ਤੇ ਆਪਣੇ ਮੁੜ ਤੋਂ ਘਰ ਵਿੱਚ ਜਿਹੜਾ ਕਿ ਉਹ ਰਹਿ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।